Punjab ਦੇ ਗੀਤਕਾਰਾਂ ਦੇ ਲਈ ਲੁਧਿਆਣਾ ਵਿਖੇ ਜਰਨੈਲ ਘੁਮਾਣ ਜੀ ਦੇ ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਉਲੀਕਿਆ ਗਿਆ। ਲੁਧਿਆਣਾ ਦੇ ਪੰਜਾਬੀ ਭਵਨ ਵਿਖੇ ਗੀਤਕਾਰਾਂ ਦੀ ਰਾਇਲਟੀ ਅਤੇ ਕਾਪੀਰਾਈਟ ਦੇ ਮੁੱਦਿਆਂ ਦੇ ਉੱਤੇ ਵਿਸ਼ੇਸ਼ ਚਰਚਾ ਕੀਤੀ ਗਈ। ਇਹ ਚਰਚਾ ਗੀਤਕਾਰ ਸੰਮੇਲਨ ਦੇ ਵਿੱਚ ਕੀਤੀ ਗਈ ਹੈ। ਇਹ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਦੇ ਨਾਲ ਉਲੀਕਿਆ ਗਿਆ ਸੀ। ਇਸ ਮੌਕੇ ਦੇ ਉੱਪਰ ਜਰਨੈਲ ਘੁਮਾਣ ਨੇ ਗੀਤਕਾਰਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਅਤੇ ਜੋ ਵੀ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ, ਉਸ ਦਾ ਹੱਲ ਕੱਢਣ ਦਾ ਪੂਰਾ ਭਰੋਸਾ ਜਤਾਇਆ। ਇਸ ਮੌਕੇ ਤੇ ਬਨੀ ਸ਼ਰਮਾ ਦਾ ਫੁੱਲਾਂ ਦਾ ਗੁਲਦਸਤਾ ਅਤੇ ਸ਼ਾਲ ਦੇ ਕੇ ਨਿੱਘਾ ਸਨਮਾਨ ਅਤੇ ਸਵਾਗਤ ਕੀਤਾ ਗਿਆ।
ਜਿਹੜਾ ਰਿਐਲਿਟੀ ਸ਼ੋਅ ਹੋਣ ਜਾ ਰਿਹਾ, ਉਹ ਟੀਮ ਦੇ ਜਿਹੜੇ ਮੈਂਬਰ ਨੇ ਕੋਰ ਕਮੇਟੀ ਦੇ, ਸੋ ਸਾਰੇ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਬੜੇ ਹੀ ਸਾਦੇ ਸੁੱਚੇ ਲਫ਼ਜ਼ਾਂ ਦੇ ਵਿੱਚ, ਅਣਥੱਕ ਮਿਹਨਤ ਕਰਦੇ ਨੇ, ਇੱਕ ਤਾੜੀ ਵੀ ਹੋਣੀ ਚਾਹੀਦੀ ਹੈ। ਉਹ ਪਰਚਾ ਪੜ੍ਹਨਗੇ। ਸੋ ਜਿੱਦਾਂ ਜਿੱਦਾਂ ਸਾਡਾ ਸ਼ਡਿਊਲ ਬਣਿਆ ਹੋਇਆ, ਉਸ ਤੋਂ ਬਾਅਦ ਫਿਰ ਆਪਾਂ ਰਚਨਾਵਾਂ ਦਾ ਦੌਰ ਜਾਰੀ ਕਰਾਂਗੇ। ਧੰਨਵਾਦ।
ਐਵੇਂ ਕੋਈ ਬਣੇ ਨਾ ਤੇਰਾ, ਐਵੇਂ ਕੋਈ ਬਣੇ ਨਾ ਤੇਰਾ, ਵੇਖ ਲਈਂ ਚਾਹ ਕੇ ਵੀ ਲੋਕੀ ਤਾਂ ਮੁੱਕਰ ਜਾਂਦੇ, ਰੱਬ ਦੀ ਸਹੁੰ ਖਾ ਕੇ ਵੀ ਲੋਕੀ ਤਾਂ ਮੁੱਕਰ ਜਾਂਦੇ।
ਸੋਹਣਿਆ ਸੱਜਣਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ।
ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ। ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ, ਵੀਰਾਂ ਦੀ ਰੱਖੜੀ ਜੀਵੇਗੀ ਜਦ ਤੱਕ ਕੁੜੀਆਂ ਹੋਣਗੀਆਂ। ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ।
ਅਸਾਂ ਤੇਰੇ ਨਾਲ ਕੀ ਵੰਡਣਾ ਏ, ਅਸਾਂ ਤੇਰੇ ਨਾਲ ਕੀ ਵੰਡਣਾ ਏ, ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਤੇਰੇ ਔਗਣ ਵੀ ਮਨਜ਼ੂਰ ਨੇ, ਤੇਰੇ ਔਗਣ ਵੀ ਮਨਜ਼ੂਰ ਨੇ, ਕੰਡਿਆਂ ਬਿਨਾਂ ਗੁਲਾਬ ਨਹੀਂ ਹੁੰਦੇ। ਤੇਰਾ ਗੁੱਸਾ ਵੀ ਸਿਰ ਮੱਥੇ, ਤੇਰਾ ਗੁੱਸਾ ਵੀ ਸਿਰ ਮੱਥੇ, ਬੰਦਾ ਏਂ ਸ਼ੈਤਾਨ ਥੋੜ੍ਹੀ ਏਂ, ਹੈ ਤਾਂ ਗਲਤੀਆਂ ਦਾ ਹੀ ਪੁਤਲਾ, ਮਾਨਵ ਏਂ, ਭਗਵਾਨ ਥੋੜ੍ਹੀ ਏਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਿ ਜਦੋਂ ਜਦੋਂ ਵੀ ਅਸੀਂ ਤੁਹਾਨੂੰ ਬੁਲਾਇਆ, ਅਸੀਂ ਕਰਦੇ ਕੀ ਹਾਂ, ਦੋ ਕੁ ਅੱਖਰ ਲਿਖਦੇ ਹਾਂ, ਪੋਸਟ ਪਾ ਦਿੰਦੇ ਹਾਂ, ਠੀਕ ਹੈ, ਚੱਲ ਕੇ ਤੁਸੀਂ ਆਉਂਦੇ ਹੋ ਨਾ, ਤੋ ਸਾਡੇ ਕੋਲੇ ਕੋਈ ਸ਼ਬਦ ਨਹੀਂ ਕਿ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਕੋਈ ਫਾਜ਼ਿਲਕਾ ਤੋਂ ਆਇਆ, ਕੋਈ ਬਠਿੰਡਾ ਤੋਂ ਆਇਆ, ਕੋਈ ਮਾਨਸਾ ਤੋਂ ਆਇਆ, ਠੀਕ ਹੈ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਪੂਰੇ punjab ਦੇ ਵਿੱਚੋਂ ਜੇ ਅਸੀਂ 100, 125 ਬੰਦਾ ਹੈਗੇ ਤਾਂ ਅਸੀਂ ਘੱਟੋ ਘੱਟ ਵੀ ਹਰੇਕ ਬੰਦਾ 100, 150, 200 ਕਿਲੋਮੀਟਰ ਵੀ ਸਫ਼ਰ ਕਰਕੇ ਆਇਆ। ਉਹਦੇ ਵਾਸਤੇ ਮੇਰੀ ਕਿਸੇ ਗੀਤਕਾਰੀ ਦੇ ਵਿੱਚ, ਕਿਸੇ ਵੀ ਕਾਵਿ ਦੇ ਵਿੱਚ, ਕਿਸੇ ਵੀ ਕੀ ਕਹਿੰਦੇ ਆ ਗੀਤਕਾਰੀ ਦੇ ਜਿਹੜੇ ਮੈਂ ਕਹਿੰਦਾ ਹੁੰਦਾ ਪਿੰਗਲ ਪੜ੍ਹਿਆ ਹੋਇਆ, ਕਿਸੇ ਵੀ ਛੰਦਾਬੰਦੀ 'ਚ ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਾਂ। ਮੇਲੇ ਦੀ ਗੱਲ ਸਟਾਰਟ ਹੋਈ ਕਿ ਮੇਲਾ ਗੀਤਕਾਰਾਂ ਦਾ ਨਵਾਂ ਨਾਂ ਸੀ, ਪੂਰੀ ਦੁਨੀਆ ਦੇ ਵਿੱਚ ਉਹਨੂੰ ਮਾਈਲੇਜ ਮਿਲੀ। ਉਹ ਮਨਦੀਪ ਖੁਰਮੀ ਹੋਰਾਂ ਨੇ ਇੰਗਲੈਂਡ ਦੇ ਵਿੱਚ ਆਪਣੇ ਸਾਹਮਣੇ 50 ਬੰਦੇ ਇਕੱਠੇ ਕਰਕੇ ਪੋਸਟਰ ਰਿਲੀਜ਼ ਕੀਤਾ। ਜਗ੍ਹਾ ਜਗ੍ਹਾ ਤੁਸੀਂ ਨੇ ਸਾਰਿਆਂ ਨੇ ਹੰਭਲਾ ਮਾਰਿਆ, ਨਾਨਕੇ ਮੇਲ ਵਾਂਗੂ ਬਠਿੰਡੇ ਵਾਲੇ ਆਏ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਆਪਾਂ ਤਕਰੀਬਨ 3000 ਤੋਂ ਲੈ ਕੇ 3500 ਬੰਦਾ ਇਕੱਠਾ ਕਰਨ 'ਚ ਕਾਮਯਾਬ ਹੋਏ। ਮੇਲਾ ਗੀਤਕਾਰਾਂ, ਸਾਰੇ ਗੀਤਕਾਰ ਸੀ, ਗੀਤਕਾਰਾਂ ਦੇ ਦੋਸਤ ਸੀ, ਗੀਤਕਾਰਾਂ ਦੇ ਦਰਦਾਂ ਨੂੰ ਸਮਝਣ ਵਾਲੇ ਸੀਗੇ। ਉਹ ਇੱਕ ਸ਼ੁਰੂਆਤ ਸੀ ਕਿ ਯਾਰ ਅਸੀਂ ਜੇ ਤੁਰ ਪਈਏ, ਸਾਡੇ 'ਚ ਕੁਛ ਬੰਦੇ ਇੱਦਾਂ ਇਕੱਠੇ ਕਰ ਸਕਦੇ। ਜਿਵੇਂ ਹੁਣ ਬਿੱਟੂ ਬਾਈ ਹੋਰਾਂ ਨੇ ਕਿਹਾ ਕਿ ਮੇਰੇ ਕੋਲ 23,000 ਬੰਦੇ ਦੀ ਲਿਸਟ ਹੈ। ਇਹ ਜਦੋਂ ਲਿਸਟ ਬਣੀ ਹੋਊਗੀ ਉਦੋਂ ਬਣੀ ਹੋਊਗੀ, ਅੱਜ ਇਹ 50,000 ਬੰਦਾ ਵੀ ਹੋ ਸਕਦਾ। ਮੈਂ ਇੱਕ ਅੰਕੜਾ ਇਕੱਠਾ ਕਰਦਾ ਹੁੰਦਾ ਹਮੇਸ਼ਾ, ਜਦੋਂ ਤੋਂ ਮੈਂ ਆਪਣਾ punjab ਦੀ ਗੱਲ ਕਰੀ, ਕਦੇ ਕਾਸੇ ਦੀ ਕਰੀ, ਕਿ 12,500 ਪਿੰਡ ਹੈ, ਹਰੇਕ ਪਿੰਡ 'ਚ ਪੰਜ ਗੀਤਕਾਰ, ਘੱਟੋ ਘੱਟ ਪੰਜ ਕਲਾਕਾਰ ਹੈਗੇ, ਤਕਰੀਬਨ 1.25 ਲੱਖ ਬੰਦਾ ਹੋ ਜਾਂਦਾ। ਹੁਣ 20 ਹੋ ਗਏ। ਤਰ ਜਿਹੜਾ ਆਪਾਂ ਇੱਥੇ ਮੇਲੇ ਦੇ ਉੱਤੇ ਸੋਚਿਆ ਸੀ, ਪੰਜ ਮੰਗਾਂ ਉਹ 'ਚ ਆਪਣੀਆਂ ਮੁੱਖ ਸੀਗੀਆਂ। ਸਭ ਤੋਂ ਪਹਿਲੀ ਮੰਗ ਆਪਣੀ ਗੀਤਕਾਰ ਅਵਾਰਡ ਦੀ ਸੀਗੀ, ਤੇ ਦੂਜੀ ਸੀਗੀ ਸਾਡੇ ਜਿਹੜੇ ਗੀਤਕਾਰ ਭਰਾ ਮਤਲਬ ਬਹੁਤ ਔਖੇ ਹੈਗੇ, ਮਤਲਬ ਜੀ ਆਪਾਂ ਦਵਾਈਆਂ ਤੱਕ ਦੀ ਦਿੱਕਤ ਹੈ, ਉਹਦੇ ਵਾਸਤੇ ਸੀਗੀ। ਉਦੋਂ ਮੈਂ ਗੱਲ ਕਹੀ ਸੀ, ਸਰਕਾਰਾਂ ਘੱਟ ਵੱਧ ਕਰਦੀਆਂ ਹੁੰਦੀਆਂ ਨੇ, ਆਪਾਂ ਵੈਸੇ ਹੀ ਹੰਭਲਾ ਮਾਰ ਲਿਆ ਕਰੀਏ, ਜਿਵੇਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਮੈਂ ਤੇ ਬਨੀ ਹੋਰੀ ਕਰਦੇ ਰਹਿੰਦੇ ਹਾਂ। ਐਤਕੀ ਇਸ ਸ਼ੋਅ ਦੇ ਵਿੱਚ ਜਦੋਂ ਵੀ ਇਹ ਸ਼ੋਅ ਮਤਲਬ ਸ਼ੂਟ ਹੋਏਗਾ, ਇੱਕ ਤੀਜੀ ਕੁਰਸੀ ਲੱਗੇਗੀ ਗੀਤਕਾਰ ਦੀ, ਹਰ ਵਾਰੀ ਇੱਕ ਗੀਤਕਾਰ ਹੋਏਗਾ ਉੱਥੇ। 31, 32 ਐਪੀਸੋਡ ਹੋਣਗੇ। ਤੁਹਾਡੇ ਕੋਲ ਟਾਈਮ ਚਾਹੀਦਾ, ਅਸੀਂ ਤੁਹਾਡੀ ਕੁਰਸੀ ਉੱਥੇ ਲਾਤੀ ਪੱਕੀ, ਰੋਟੇਸ਼ਨਲ ਕੁਰਸੀ ਚੌਥੀ ਹੋਏਗੀ, ਤੀਜੀ ਨਹੀਂ ਹੋਏਗੀ, ਗੀਤਕਾਰ ਪੱਕਾ ਬੈਠੇਗਾ। ਠੀਕ ਹੈ ਜੀ, ਤਾਂ ਕਿ ਗੀਤਕਾਰ ਵੀ ਗੱਲ ਕਰ ਸਕੇ, ਗੀਤ ਦੇ ਬੋਲਾਂ ਦੀ ਗੱਲ ਕਰੇ। ਪਿਛਲੇ ਵਾਰੀ ਸ਼ੋਅ 'ਚ ਇੱਕ ਸ਼ਬਦ ਗੀਤਕਾਰ ਦੇ ਗੱਲ ਪਿੱਛੇ ਬਹਿਸ ਹੋਈ ਸੀ ਨੂਰੀ ਭੈਣ ਜੀ ਨਾਲ। ਸੋ ਇਹ ਪੰਜਾਬੀ ਜਿੰਦਾਬਾਦ ਸ਼ੋਅ ਦੇ ਜਿਹੜੇ ਸਿਸਟਮ ਹੈ ਅੱਗੇ ਸਟਾਰਟ ਹੋਊਗਾ, ਤੁਹਾਡਾ ਸਾਰਾ ਸਹਿਯੋਗ ਰਹੂਗਾ ਸੈਮੀਨਾਰਾਂ ਵਾਸਤੇ, ਸੰਸਥਾ ਵਾਸਤੇ, ਸਾਰੀਆਂ ਚੀਜ਼ਾਂ ਵਾਸਤੇ। ਮੇਰੀ ਗੱਲ ਹੋਈ ਸੀ ਮਾਨ ਸਾਹਿਬ ਨਾਲ ਇਸ ਟੌਪਿਕ ਦੇ ਉੱਤੇ, ਜਦੋਂ ਆਪਾਂ ਗੀਤਕਾਰਾਂ ਦਾ ਮੇਲਾ ਕਰਾਇਆ। ਉਹ ਕਹਿੰਦੇ ਵੀ ਤੁਸੀਂ ਇੱਕ ਆਪਦੀ ਸੰਸਥਾ ਜਿਹੜੀ ਬਣਾਉਣੀ ਆ, ਉਹਦੇ ਵੱਲੋਂ ਉਹਨਾਂ ਨੇ ਬਕਾਇਦਾ ਤੌਰ ਤੇ ਜਾਵੇਦ ਅਖਤਰ ਜੀ ਨੂੰ ਬੁਲਾਇਆ ਚੰਡੀਗੜ੍ਹ, ਉਹਨਾਂ ਦੇ ਸੀਐਮ ਹਾਊਸ ਉਹ ਬੈਠੇ ਸੀਗੇ। ਉਦੋਂ ਮੈਨੂੰ ਕਾਲ ਆਈ, ਉਦੋਂ ਮੈਂ ਕਿਤੇ ਬਾਹਰ ਸੀ, ਅਖਤਰ ਸਾਹਿਬ ਉੱਥੇ ਸੀ। ਉਹਨਾਂ ਨੇ ਗੱਲ ਕੀਤੀ ਕਿ ਐਸੇ ਐਸੇ ਗੀਤਕਾਰਾਂ ਦੀ ਅਵੇਅਰਨੈਸ ਦੀ ਗੱਲ ਚੱਲ ਰਹੀ, ਸਾਰਾ ਕੁਝ ਹੈ। ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਆਪਦੀ ਸਾਰੀ ਤਿਆਰੀ ਕਰੋ, ਤੁਸੀਂ ਆ ਕੇ, ਮੈਂ ਟਿਵਾਣਾ ਸਾਹਿਬ ਨਾਲ ਗੱਲ ਸਾਂਝੀ ਕੀਤੀ ਸੀ ਉਦੋਂ ਬਹੁਤ ਪਹਿਲਾਂ ਕਿ ਤੁਸੀਂ ਸਾਨੂੰ ਦੱਸੋ ਕੀ ਹੈ। ਮੈਂ ਕਿਹਾ ਅਸੀਂ ਇੱਕ ਮੰਗ ਪੱਤਰ ਲੈ ਕੇ ਆਵਾਂਗੇ। ਇਸ ਗੱਲ ਤੇ ਮੈਂ ਆਮ ਆਦਮੀ ਪਾਰਟੀ ਨੂੰ ਤਾੜੀਆਂ ਨਹੀਂ ਮਰਵਾ ਰਿਹਾ, ਭਗਵੰਤ ਮਾਨ ਦੇ ਨਾਂ ਤੇ ਤਾੜੀ ਮਾਰਨੀ ਬਣਦੀ। ਉਹਨੇ ਕਿਹਾ ਤੁਸੀਂ, ਉਹਨੇ ਸ਼ਬਦ ਵਰਤਿਆ, ਟਿਵਾਣਾ ਸਾਹਿਬ ਨੂੰ ਦੱਸਿਆ ਹੋਇਆ ਉਹਨੇ, ਬਾਬਿਓ ਤੁਸੀਂ ਮੰਗ ਪੱਤਰ ਨਹੀਂ ਲੈ ਕੇ ਆਉਣਾ, ਤੁਸੀਂ ਹੱਕ ਪੱਤਰ ਲੈ ਕੇ ਆਉਣਾ। ਇਹ ਭਗਵੰਤ ਦੇ ਸ਼ਬਦ ਨੇ ਮੇਰੇ ਫੋਨ ਤੇ ਬੋਲੇ ਹੋਏ, ਮੈਂ ਰਿਕਾਰਡਿੰਗ ਨਹੀਂ ਕਰਦਾ। ਸੋ ਆਪਾਂ ਨੇ ਇੱਕ ਹੱਕ ਪੱਤਰ ਤਿਆਰ ਕਰਨਾ। ਹੱਕ ਪੱਤਰ ਲੈ ਕੇ ਜਿਹੜੀ ਆਪਣੇ ਉਹ ਇਲਾਕਾਈ ਜ਼ੋਨ ਬਣਨਗੇ, ਉਹ 'ਚ ਆਪਾਂ ਦੇਖਾਂਗੇ ਇਹਨਾਂ ਦਾ ਪ੍ਰੋਟੋਕੋਲ ਕਿੰਨੇ ਕੁ ਬੰਦਿਆਂ ਨੂੰ ਝੱਲਦਾ।
ਹਾਂ, ਮੈਂ ਇੰਨੀ ਗੱਲ ਕਹਿਣਾ ਚਾਹਾਂਗਾ ਕਿ ਮੈਂ ਪਿਛਲੇ ਜਿਹੜੇ ਪੁਰਾਣੇ ਗਾਣ ਵਾਲੇ ਆ ਜਾਂ ਪੁਰਾਣੇ ਸੰਗੀਤ ਨਾਲ ਜੁੜੇ ਆ, ਸ਼ਾਇਦ ਉਹ ਮੇਰੇ ਨਾਂ ਤੋਂ ਮੈਨੂੰ ਜਾਣਦੇ ਹੋਣ। ਮੈਂ 32-33 ਸਾਲ ਤੋਂ ਸੰਗੀਤ ਨਾਲ ਜੁੜਿਆ ਹਾਂ ਐਜ਼ ਏ ਪ੍ਰੋਡਿਊਸਰ। ਜਲੰਧਰ ਦੂਰਦਰਸ਼ਨ ਦੇ ਵਿੱਚ ਮੈਂ ਲਗਭਗ 12-13 ਸਾਲ ਐਜ਼ ਏ ਪ੍ਰੋਡਿਊਸਰ ਕੰਮ ਕੀਤਾ ਤੇ ਕਲਾਕਾਰਾਂ ਨਾਲ ਤੇ ਮੈਂ ਜੁੜਿਆ ਹੀ ਰਿਹਾ, ਸਿੰਗਰਾਂ ਦੇ ਨਾਲ, ਲੇਕਿਨ ਮੈਂ ਹਮੇਸ਼ਾ ਗੀਤਕਾਰਾਂ ਦੀ ਫੇਵਰ ਬਹੁਤ ਕੀਤੀ। ਸੋ ਮੈਂ ਤੇ ਕਹਿੰਦਾ ਸਭ ਤੋਂ ਪਹਿਲਾਂ ਹਰ ਬੰਦੇ ਨੂੰ ਉਹਦੇ ਪਰਿਵਾਰ 'ਚ ਸਨਮਾਨ ਮਿਲਣਾ ਚਾਹੀਦਾ, ਫਿਰ ਉਹਦੇ ਮੁਹੱਲੇ 'ਚ, ਫਿਰ ਸ਼ਹਿਰ 'ਚ, ਤੇ ਫਿਰ ਹੀ ਸਾਰੇ ਪਾਸੇ ਸਨਮਾਨ ਦੀ ਗੱਲ ਹੈ। ਬਾਕੀ ਮੈਨੂੰ ਫਿਰ ਜਦ ਕਹਿ ਰਹੇ ਜ਼ਿਆਦਾ ਬੋਲਣਾ ਨਹੀਂ ਆਉਂਦਾ, ਪਰ ਜਿੰਨੀ ਕੁ ਮੈਂ ਗੱਲ ਸਾਂਝੀ ਕੀਤੀ ਹੈ, ਤੇ ਜੇ ਮੈਂ ਭੁੱਲ ਚੁੱਕ ਹੋਈ, ਮੈਂ ਖਿਮਾ ਦਾ ਜਾਚਕ।
2012 के बाद से चेंजेस आए, अमेंडमेंट्स आई, काफ़ी कुछ चेंज हुआ, कॉपीराइट एक्ट चेंज हुआ, उसके बेसिस पर सारा सिस्टम ऑनलाइन हो गया। आजकल गाने ऑनलाइन ही चलते हैं, YouTube, Spotify, Apple Music, Jio Saavn, ये सारे प्लेटफॉर्म्स बने हैं, इन सब के ऊपर ही गाने चलने हैं। तो उसके ऊपर जो क्लिक्स व्यूज़ आएंगे तब आपको रॉयल्टीज़ आएंगी। तो वो गाने का लिंक IPRS में होना आपके नाम पे, आपके IPI number में बहुत ज़रूरी है। तो आप प्लीज़ इन सब चीज़ों का ज़रूर ध्यान रखें।
Punjab ਦੇ ਗੀਤਕਾਰਾਂ ਦੇ ਲਈ ਲੁਧਿਆਣਾ ਵਿਖੇ ਜਰਨੈਲ ਘੁਮਾਣ ਜੀ ਦੇ ਵੱਲੋਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਉਲੀਕਿਆ ਗਿਆ। ਲੁਧਿਆਣਾ ਦੇ ਪੰਜਾਬੀ ਭਵਨ ਵਿਖੇ ਗੀਤਕਾਰਾਂ ਦੀ ਰਾਇਲਟੀ ਅਤੇ ਕਾਪੀਰਾਈਟ ਦੇ ਮੁੱਦਿਆਂ ਦੇ ਉੱਤੇ ਵਿਸ਼ੇਸ਼ ਚਰਚਾ ਕੀਤੀ ਗਈ। ਇਹ ਚਰਚਾ ਗੀਤਕਾਰ ਸੰਮੇਲਨ ਦੇ ਵਿੱਚ ਕੀਤੀ ਗਈ ਹੈ। ਇਹ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਦੇ ਨਾਲ ਉਲੀਕਿਆ ਗਿਆ ਸੀ। ਇਸ ਮੌਕੇ ਦੇ ਉੱਪਰ ਜਰਨੈਲ ਘੁਮਾਣ ਨੇ ਗੀਤਕਾਰਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਅਤੇ ਜੋ ਵੀ ਮੁਸ਼ਕਿਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ, ਉਸ ਦਾ ਹੱਲ ਕੱਢਣ ਦਾ ਪੂਰਾ ਭਰੋਸਾ ਜਤਾਇਆ।
ਇਸ ਮੌਕੇ ਤੇ ਬਨੀ ਸ਼ਰਮਾ ਦਾ ਫੁੱਲਾਂ ਦਾ ਗੁਲਦਸਤਾ ਅਤੇ ਸ਼ਾਲ ਦੇ ਕੇ ਨਿੱਘਾ ਸਨਮਾਨ ਅਤੇ ਸਵਾਗਤ ਕੀਤਾ ਗਿਆ।
ਜਿਹੜਾ ਰਿਐਲਿਟੀ ਸ਼ੋਅ ਹੋਣ ਜਾ ਰਿਹਾ, ਉਹ ਟੀਮ ਦੇ ਜਿਹੜੇ ਮੈਂਬਰ ਨੇ ਕੋਰ ਕਮੇਟੀ ਦੇ, ਸੋ ਸਾਰੇ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਬੜੇ ਹੀ ਸਾਦੇ ਸੁੱਚੇ ਲਫ਼ਜ਼ਾਂ ਦੇ ਵਿੱਚ, ਅਣਥੱਕ ਮਿਹਨਤ ਕਰਦੇ ਨੇ, ਇੱਕ ਤਾੜੀ ਵੀ ਹੋਣੀ ਚਾਹੀਦੀ ਹੈ। ਉਹ ਪਰਚਾ ਪੜ੍ਹਨਗੇ। ਸੋ ਜਿੱਦਾਂ ਜਿੱਦਾਂ ਸਾਡਾ ਸ਼ਡਿਊਲ ਬਣਿਆ ਹੋਇਆ, ਉਸ ਤੋਂ ਬਾਅਦ ਫਿਰ ਆਪਾਂ ਰਚਨਾਵਾਂ ਦਾ ਦੌਰ ਜਾਰੀ ਕਰਾਂਗੇ। ਧੰਨਵਾਦ।
ਐਵੇਂ ਕੋਈ ਬਣੇ ਨਾ ਤੇਰਾ, ਐਵੇਂ ਕੋਈ ਬਣੇ ਨਾ ਤੇਰਾ, ਵੇਖ ਲਈਂ ਚਾਹ ਕੇ ਵੀ ਲੋਕੀ ਤਾਂ ਮੁੱਕਰ ਜਾਂਦੇ, ਰੱਬ ਦੀ ਸਹੁੰ ਖਾ ਕੇ ਵੀ ਲੋਕੀ ਤਾਂ ਮੁੱਕਰ ਜਾਂਦੇ।
ਸੋਹਣਿਆ ਸੱਜਣਾ ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਤੇਰੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ।
ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ। ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ, ਵੀਰਾਂ ਦੀ ਰੱਖੜੀ ਜੀਵੇਗੀ ਜਦ ਤੱਕ ਕੁੜੀਆਂ ਹੋਣਗੀਆਂ। ਚਿੜੀਆਂ ਦਾ ਚੰਬਾ ਉੱਡੇਗਾ ਜਦ ਤੱਕ ਚਿੜੀਆਂ ਜਿਉਣਗੀਆਂ।
ਅਸਾਂ ਤੇਰੇ ਨਾਲ ਕੀ ਵੰਡਣਾ ਏ, ਅਸਾਂ ਤੇਰੇ ਨਾਲ ਕੀ ਵੰਡਣਾ ਏ, ਯਾਰਾਂ ਨਾਲ ਹਿਸਾਬ ਨਹੀਂ ਹੁੰਦੇ, ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਤੇਰੇ ਔਗਣ ਵੀ ਮਨਜ਼ੂਰ ਨੇ, ਤੇਰੇ ਔਗਣ ਵੀ ਮਨਜ਼ੂਰ ਨੇ, ਕੰਡਿਆਂ ਬਿਨਾਂ ਗੁਲਾਬ ਨਹੀਂ ਹੁੰਦੇ। ਤੇਰਾ ਗੁੱਸਾ ਵੀ ਸਿਰ ਮੱਥੇ, ਤੇਰਾ ਗੁੱਸਾ ਵੀ ਸਿਰ ਮੱਥੇ, ਬੰਦਾ ਏਂ ਸ਼ੈਤਾਨ ਥੋੜ੍ਹੀ ਏਂ, ਹੈ ਤਾਂ ਗਲਤੀਆਂ ਦਾ ਹੀ ਪੁਤਲਾ, ਮਾਨਵ ਏਂ ਭਗਵਾਨ ਥੋੜ੍ਹੀ ਏਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਿ ਜਦੋਂ ਜਦੋਂ ਵੀ ਅਸੀਂ ਤੁਹਾਨੂੰ ਬੁਲਾਇਆ, ਅਸੀਂ ਕਰਦੇ ਕੀ ਹਾਂ, ਦੋ ਕੁ ਅੱਖਰ ਲਿਖਦੇ ਹਾਂ, ਪੋਸਟ ਪਾ ਦਿੰਦੇ ਹਾਂ, ਠੀਕ ਹੈ, ਚੱਲ ਕੇ ਤੁਸੀਂ ਆਉਂਦੇ ਹੋ ਨਾ, ਤੋ ਸਾਡੇ ਕੋਲੇ ਕੋਈ ਸ਼ਬਦ ਨਹੀਂ ਕਿ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਕੋਈ ਫਾਜ਼ਿਲਕਾ ਤੋਂ ਆਇਆ, ਕੋਈ ਬਠਿੰਡਾ ਤੋਂ ਆਇਆ, ਕੋਈ ਮਾਨਸਾ ਤੋਂ ਆਇਆ, ਠੀਕ ਹੈ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਪੂਰੇ punjab ਦੇ ਵਿੱਚੋਂ ਜੇ ਅਸੀਂ 100, 125 ਬੰਦਾ ਹੈਗੇ ਤਾਂ ਅਸੀਂ ਘੱਟੋ ਘੱਟ ਵੀ ਹਰੇਕ ਬੰਦਾ 100, 150, 200 ਕਿਲੋਮੀਟਰ ਵੀ ਸਫ਼ਰ ਕਰਕੇ ਆਇਆ। ਉਹਦੇ ਵਾਸਤੇ ਮੇਰੀ ਕਿਸੇ ਗੀਤਕਾਰੀ ਦੇ ਵਿੱਚ, ਕਿਸੇ ਵੀ ਕਾਵਿ ਦੇ ਵਿੱਚ, ਕਿਸੇ ਵੀ ਕੀ ਕਹਿੰਦੇ ਆ ਗੀਤਕਾਰੀ ਦੇ ਜਿਹੜੇ ਮੈਂ ਕਹਿੰਦਾ ਹੁੰਦਾ ਪਿੰਗਲ ਪੜ੍ਹਿਆ ਹੋਇਆ, ਕਿਸੇ ਵੀ ਛੰਦਾਬੰਦੀ 'ਚ ਕੋਈ ਸ਼ਬਦ ਨਹੀਂ ਤੁਹਾਡਾ ਧੰਨਵਾਦ ਕਰਾਂ। ਮੇਲੇ ਦੀ ਗੱਲ ਸਟਾਰਟ ਹੋਈ ਕਿ ਮੇਲਾ ਗੀਤਕਾਰਾਂ ਦਾ ਨਵਾਂ ਨਾਂ ਸੀ, ਪੂਰੀ ਦੁਨੀਆ ਦੇ ਵਿੱਚ ਉਹਨੂੰ ਮਾਈਲੇਜ ਮਿਲੀ। ਉਹ ਮਨਦੀਪ ਖੁਰਮੀ ਹੋਰਾਂ ਨੇ ਇੰਗਲੈਂਡ ਦੇ ਵਿੱਚ ਆਪਣੇ ਸਾਹਮਣੇ 50 ਬੰਦੇ ਇਕੱਠੇ ਕਰਕੇ ਪੋਸਟਰ ਰਿਲੀਜ਼ ਕੀਤਾ। ਜਗ੍ਹਾ ਜਗ੍ਹਾ ਤੁਸੀਂ ਨੇ ਸਾਰਿਆਂ ਨੇ ਹੰਭਲਾ ਮਾਰਿਆ। ਨਾਨਕੇ ਮੇਲ ਵਾਂਗੂ ਬਠਿੰਡੇ ਵਾਲੇ ਆਏ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਆਪਾਂ ਤਕਰੀਬਨ 3000 ਤੋਂ ਲੈ ਕੇ 3500 ਬੰਦਾ ਇਕੱਠਾ ਕਰਨ 'ਚ ਕਾਮਯਾਬ ਹੋਏ। ਮੇਲਾ ਗੀਤਕਾਰਾਂ, ਸਾਰੇ ਗੀਤਕਾਰ ਸੀ, ਗੀਤਕਾਰਾਂ ਦੇ ਦੋਸਤ ਸੀ, ਗੀਤਕਾਰਾਂ ਦੇ ਦਰਦਾਂ ਨੂੰ ਸਮਝਣ ਵਾਲੇ ਸੀਗੇ। ਉਹ ਇੱਕ ਸ਼ੁਰੂਆਤ ਸੀ ਕਿ ਯਾਰ ਅਸੀਂ ਜੇ ਤੁਰ ਪਈਏ, ਸਾਡੇ 'ਚ ਕੁਛ ਬੰਦੇ ਇੱਦਾਂ ਇਕੱਠੇ ਕਰ ਸਕਦੇ। ਜਿਵੇਂ ਹੁਣ ਬਿੱਟੂ ਬਾਈ ਹੋਰਾਂ ਨੇ ਕਿਹਾ ਕਿ ਮੇਰੇ ਕੋਲ 23,000 ਬੰਦੇ ਦੀ ਲਿਸਟ ਹੈ, ਇਹ ਜਦੋਂ ਲਿਸਟ ਬਣੀ ਹੋਊਗੀ, ਉਦੋਂ ਬਣੀ ਹੋਊਗੀ। ਅੱਜ ਇਹ 50,000 ਬੰਦਾ ਵੀ ਹੋ ਸਕਦਾ ਹੈ। ਮੈਂ ਇੱਕ ਅੰਕੜਾ ਇਕੱਠਾ ਕਰਦਾ ਹੁੰਦਾ ਹਮੇਸ਼ਾ, ਜਦੋਂ ਤੋਂ ਮੈਂ ਆਪਣਾ punjab ਦੀ ਗੱਲ ਕਰੀ, ਕਦੇ ਕਾਸੇ ਦੀ ਕਰੀ, ਕਿ 12,500 ਪਿੰਡ ਹੈ, ਹਰੇਕ ਪਿੰਡ 'ਚ ਪੰਜ ਗੀਤਕਾਰ, ਘੱਟੋ ਘੱਟ ਪੰਜ ਕਲਾਕਾਰ ਹੈਗੇ, ਤਕਰੀਬਨ 1.25 ਲੱਖ ਬੰਦਾ ਹੋ ਜਾਂਦਾ। ਹੁਣ 20 ਹੋ ਗਏ। ਜਿਹੜਾ ਆਪਾਂ ਇੱਥੇ ਮੇਲੇ ਦੇ ਉੱਤੇ ਸੋਚਿਆ ਸੀ, ਪੰਜ ਮੰਗਾਂ ਉਹ 'ਚ ਆਪਣੀਆਂ ਮੁੱਖ ਸੀਗੀਆਂ। ਸਭ ਤੋਂ ਪਹਿਲੀ ਮੰਗ ਆਪਣੀ ਗੀਤਕਾਰ ਅਵਾਰਡ ਦੀ ਸੀਗੀ, ਤੇ ਦੂਜੀ ਸੀਗੀ ਸਾਡੇ ਜਿਹੜੇ ਗੀਤਕਾਰ ਭਰਾ ਮਤਲਬ ਬਹੁਤ ਔਖੇ ਹੈਗੇ, ਮਤਲਬ ਜੀ ਆਪਾਂ ਦਵਾਈਆਂ ਤੱਕ ਦੀ ਦਿੱਕਤ ਹੈ, ਉਹਦੇ ਵਾਸਤੇ ਸੀਗੀ। ਉਦੋਂ ਮੈਂ ਗੱਲ ਕਹੀ ਸੀ, ਸਰਕਾਰਾਂ ਘੱਟ ਵੱਧ ਕਰਦੀਆਂ ਹੁੰਦੀਆਂ ਨੇ, ਆਪਾਂ ਵੈਸੇ ਹੀ ਹੰਭਲਾ ਮਾਰ ਲਿਆ ਕਰੀਏ, ਜਿਵੇਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਮੈਂ ਤੇ ਬਣੀ ਹੋਰੀ ਕਰਦੇ ਰਹਿੰਦੇ ਹਾਂ। ਐਤਕੀ ਇਸ ਸ਼ੋਅ ਦੇ ਵਿੱਚ ਜਦੋਂ ਵੀ ਇਹ ਸ਼ੋਅ ਮਤਲਬ ਸ਼ੂਟ ਹੋਏਗਾ, ਇੱਕ ਤੀਜੀ ਕੁਰਸੀ ਲੱਗੇਗੀ ਗੀਤਕਾਰ ਦੀ। ਹਰ ਵਾਰੀ ਇੱਕ ਗੀਤਕਾਰ ਹੋਏਗਾ ਉੱਥੇ। 31, 32 ਐਪੀਸੋਡ ਹੋਣਗੇ। ਤੁਹਾਡੇ ਕੋਲ ਟਾਈਮ ਚਾਹੀਦਾ, ਅਸੀਂ ਤੁਹਾਡੀ ਕੁਰਸੀ ਉੱਥੇ ਲਾਤੀ ਪੱਕੀ। ਰੋਟੇਸ਼ਨਲ ਕੁਰਸੀ ਚੌਥੀ ਹੋਏਗੀ, ਤੀਜੀ ਨਹੀਂ ਹੋਏਗੀ। ਗੀਤਕਾਰ ਪੱਕਾ ਬੈਠੇਗਾ, ਠੀਕ ਹੈ ਜੀ, ਤਾਂ ਕਿ ਗੀਤਕਾਰ ਵੀ ਗੱਲ ਕਰ ਸਕੇ, ਗੀਤ ਦੇ ਬੋਲਾਂ ਦੀ ਗੱਲ ਕਰੇ। ਪਿਛਲੇ ਇੱਕ ਵਾਰੀ ਸ਼ੋਅ 'ਚ ਇੱਕ ਸ਼ਬਦ ਗੀਤਕਾਰ ਦੇ ਗੱਲ ਪਿੱਛੇ ਬਹਿਸ ਹੋਈ ਸੀ ਨੂਰੀ ਭੈਣ ਜੀ ਨਾਲ। ਸੋ ਇਹ ਪੰਜਾਬੀ ਜਿੰਦਾਬਾਦ ਸ਼ੋਅ ਦੇ ਜਿਹੜੇ ਸਿਸਟਮ ਅੱਗੇ ਸਟਾਰਟ ਹੋਊਗਾ, ਤੁਹਾਡਾ ਸਾਰਾ ਸਹਿਯੋਗ ਰਹੂਗਾ ਸੈਮੀਨਾਰਾਂ ਵਾਸਤੇ, ਸੰਸਥਾ ਵਾਸਤੇ, ਸਾਰੀਆਂ ਚੀਜ਼ਾਂ ਵਾਸਤੇ। ਮੇਰੀ ਗੱਲ ਹੋਈ ਸੀ ਮਾਨ ਸਾਹਿਬ ਨਾਲ ਇਸ ਟੌਪਿਕ ਦੇ ਉੱਤੇ, ਜਦੋਂ ਆਪਾਂ ਗੀਤਕਾਰਾਂ ਦਾ ਮੇਲਾ ਕਰਾਇਆ। ਉਹ ਕਹਿੰਦੇ ਵੀ ਤੁਸੀਂ ਇੱਕ ਆਪਦੀ ਸੰਸਥਾ ਜਿਹੜੀ ਬਣਾਉਣੀ ਆ, ਉਹਦੇ ਵੱਲੋਂ ਉਹਨਾਂ ਨੇ ਬਕਾਇਦਾ ਤੌਰ ਤੇ ਜਾਵੇਦ ਅਖਤਰ ਜੀ ਨੂੰ ਬੁਲਾਇਆ ਚੰਡੀਗੜ੍ਹ, ਉਹਨਾਂ ਦੇ ਸੀਐਮ ਹਾਊਸ ਉਹ ਬੈਠੇ ਸੀਗੇ। ਉਦੋਂ ਮੈਨੂੰ ਕਾਲ ਆਈ, ਉਦੋਂ ਮੈਂ ਕਿਤੇ ਬਾਹਰ ਸੀ, ਅਖਤਰ ਸਾਹਿਬ ਉੱਥੇ ਸੀ। ਉਹਨਾਂ ਨੇ ਗੱਲ ਕੀਤੀ ਕਿ ਐਸੇ ਐਸੇ ਗੀਤਕਾਰਾਂ ਦੀ ਅਵੇਅਰਨੈਸ ਦੀ ਗੱਲ ਚੱਲ ਰਹੀ, ਸਾਰਾ ਕੁਛ ਹੈ। ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਆਪਦੀ ਸਾਰੀ ਤਿਆਰੀ ਕਰੋ, ਤੁਸੀਂ ਆ ਕੇ। ਮੈਂ ਟਿਵਾਣਾ ਸਾਹਿਬ ਨਾਲ ਗੱਲ ਸਾਂਝੀ ਕੀਤੀ ਸੀ ਉਦੋਂ ਬਹੁਤ ਪਹਿਲਾਂ ਕਿ ਤੁਸੀਂ ਸਾਨੂੰ ਦੱਸੋ ਕੀ ਹੈ। ਮੈਂ ਕਿਹਾ ਅਸੀਂ ਇੱਕ ਮੰਗ ਪੱਤਰ ਲੈ ਕੇ ਆਵਾਂਗੇ। ਇਸ ਗੱਲ ਤੇ ਮੈਂ ਆਮ ਆਦਮੀ ਪਾਰਟੀ ਨੂੰ ਤਾੜੀਆਂ ਨਹੀਂ ਮਰਵਾ ਰਿਹਾ, ਭਗਵੰਤ ਮਾਨ ਦੇ ਨਾਂ ਤੇ ਤਾੜੀ ਮਾਰਨੀ ਬਣਦੀ। ਉਹਨੇ ਕਿਹਾ ਤੁਸੀਂ, ਉਹਨੇ ਸ਼ਬਦ ਵਰਤਿਆ, ਟਿਵਾਣਾ ਸਾਹਿਬ ਨੂੰ ਦੱਸਿਆ ਹੋਇਆ ਉਹਨੇ, ਬਾਬਿਓ ਤੁਸੀਂ ਮੰਗ ਪੱਤਰ ਨਹੀਂ ਲੈ ਕੇ ਆਉਣਾ, ਤੁਸੀਂ ਹੱਕ ਪੱਤਰ ਲੈ ਕੇ ਆਉਣਾ। ਇਹ ਭਗਵੰਤ ਦੇ ਸ਼ਬਦ ਨੇ, ਮੇਰੇ ਫੋਨ ਤੇ ਬੋਲੇ ਹੋਏ, ਮੈਂ ਰਿਕਾਰਡਿੰਗ ਨਹੀਂ ਕਰਦਾ। ਸੋ ਆਪਾਂ ਨੇ ਇੱਕ ਹੱਕ ਪੱਤਰ ਤਿਆਰ ਕਰਨਾ। ਹੱਕ ਪੱਤਰ ਲੈ ਕੇ ਜਿਹੜੀ ਆਪਣੇ ਉਹ ਇਲਾਕਾਈ ਜ਼ੋਨ ਬਣਨਗੇ, ਉਹ 'ਚ ਆਪਾਂ ਦੇਖਾਂਗੇ ਇਹਨਾਂ ਦਾ ਪ੍ਰੋਟੋਕੋਲ ਕਿੰਨੇ ਕੁ ਬੰਦਿਆਂ ਨੂੰ ਝੱਲਦਾ।
ਹਾਂ, ਮੈਂ ਇੰਨੀ ਗੱਲ ਕਹਿਣਾ ਚਾਹਾਂਗਾ ਕਿ ਮੈਂ ਪਿਛਲੇ ਜਿਹੜੇ ਪੁਰਾਣੇ ਗਾਣ ਵਾਲੇ ਆ ਜਾਂ ਪੁਰਾਣੇ ਸੰਗੀਤ ਨਾਲ ਜੁੜੇ ਆ, ਸ਼ਾਇਦ ਉਹ ਮੇਰੇ ਨਾਂ ਤੋਂ ਮੈਨੂੰ ਜਾਣਦੇ ਹੋਣ। ਮੈਂ 32, 33 ਸਾਲ ਤੋਂ ਸੰਗੀਤ ਨਾਲ ਜੁੜਿਆ ਹਾਂ ਐਜ਼ ਏ ਪ੍ਰੋਡਿਊਸਰ। ਜਲੰਧਰ ਦੂਰਦਰਸ਼ਨ ਦੇ ਵਿੱਚ ਮੈਂ ਲਗਭਗ 12, 13 ਸਾਲ ਐਜ਼ ਏ ਪ੍ਰੋਡਿਊਸਰ ਕੰਮ ਕੀਤਾ ਤੇ ਕਲਾਕਾਰਾਂ ਨਾਲ ਤੇ ਮੈਂ ਜੁੜਿਆ ਹੀ ਰਿਹਾ, ਸਿੰਗਰਾਂ ਦੇ ਨਾਲ, ਲੇਕਿਨ ਮੈਂ ਹਮੇਸ਼ਾ ਗੀਤਕਾਰਾਂ ਦੀ ਫੇਵਰ ਬਹੁਤ ਕੀਤੀ। ਸੋ ਮੈਂ ਤੇ ਕਹਿਣਾ, ਸਭ ਤੋਂ ਪਹਿਲਾਂ ਹਰ ਬੰਦੇ ਨੂੰ ਉਹਦੇ ਪਰਿਵਾਰ 'ਚ ਸਨਮਾਨ ਮਿਲਣਾ ਚਾਹੀਦਾ।